ਦਾ ਕੈਂਪ ਲਗਾਏਗਾ ਕਿ ਜਿਹੜੇ ਜਿਹੜੇ ਕੀਕਿੰਗ ਹੋ ਰਿਹਾ ਹੈ ਅੱਜ ਅੰਮ੍ਰਿਤ ਬਲੱਡ ਸੈਂਟਰ ਦਾ ਪਹਿਲਾ ਜਿਹੜਾ ਹੈਗਾ ਵਰਲਡ ਡੋਨਰ ਡੇ ਮਨਾਇਆ ਜਾ ਰਿਹਾ ਅੰਮ੍ਰਿਤ ਬਲੱਡ ਸੈਂਟਰ ਦਾ ਪਹਿਲਾ ਹੈਗਾ ਸੀ ਵਰਲਡ ਡੋਨਰ ਡੇ ਕਿਉਂਕਿ ਹਲੇ ਸਾਲ ਨਹੀਂ ਆਇਆ ਸਾਨੂੰ ਬਲੱਡ ਸੈਂਟਰ ਸ਼ੁਰੂ ਕੀਤੇ ਆ ਤੇ ਇਸ ਦੇ ਵਿੱਚ ਮੇਰੇ ਸਾਰੇ ਸੰਸਥਾ ਵਾਲੇ ਭਰਾ ਸਾਰਿਆਂ ਨੇ ਸਾਥ ਦਿੱਤਾ ਚੀਫ ਗੈਸਟ ਜਿਹੜੇ ਹੈਗੇ ਸੀ ਆਪਣੇ ਵੱਡੇ ਵੀਰ ਅਸ਼wini ਪੱਪੂ ਜੀ ਆਏ ਸੀ ਅਸ਼wini ਕੁਮਾਰ ਪੱਪੂ ਜੀ ਜਿੰਨਾਂ ਦਾ ਸੰਯੋਗ ਹਰ ਵੇਲੇ ਸਾਡੇ ਨਾਲ ਰਹਿੰਦਾ ਤੇ ਯੂਥ ਉਹਨਾਂ ਦੀ ਅੱਧੀ ਆਵਾਜ਼ ਤੇ ਤੁਰਦਾ ਦੂਸਰੀ ਗੱਲ ਕੀ ਜਿਵੇਂ ਆਪਣੀਆਂ ਸੰਸਥਾਵਾਂ ਕੇਸ਼ੋ ਕੋਲੀ ਜੀ ਡਾਕਟਰ ਰੋਹਨ ਮਹਿਰਾ ਜੀ ਹਿਊਮਨ ਰਾਈਟਸ ਮੋਂਟੂ ਜੀ ਅਮਨਦੀਪ ਕੌਰ ਜੀ ਡਾਬਰ ਭਾਈ ਇਹ ਸਾਰੇ ਆਏ ਸੀ ਵਿਕਰਾਂਤ अरोड़ा ਜੀ ਤੇ ਇਹਨਾਂ ਦਾ ਸੰਯੋਗ ਡਾਕਟਰ ਸਾਹਿਬ ਬਲੱਡ ਡੋਨੇਸ਼ਨ ਜਿਹੜਾ ਉਹ ਜਦੋਂ ਕਰਨਾ ਹੁੰਦਾ ਕਿਹੜੀਆਂ ਗੱਡੀਆਂ ਜੜੀਆਂ ਨੇ ਖਾਸ ਗੱਲਾਂ ਦਾ ਧਿਆਨ ਜ਼ਰੂਰੀ ਰੱਖਣਾ ਚਾਹੀਦਾ ਜਿਹੜਾ ਡੋਨਰ ਹੁੰਦਾ ਆਪਾਂ ਜੀ ਪਹਿਲੇ ਉਹਨਾਂ ਨੂੰ ਦੱਸੀਦਾ ਵਾ ਕਿ ਇੱਕ ਤੇ ਪਹਿਲੇ ਕੋਈ ਵੈਕਸੀਨ ਨਾ ਹੋਈ ਹੋਵੇ 6 ਮਹੀਨੇ ਦੇ ਅੰਦਰ ਅੰਦਰ ਦੂਸਰਾ ਕੋਈ ਜਿਵੇਂ ਟੈਟੂ ਨਾ ਬਣਵਾਇਆ ਹੋਏ ਕੋਈ ਟੀਵੀ ਦੀ ਹਿਸਟਰੀ ਨਾ ਹੋਵੇ ਸ਼ੂਗਰ ਜੇ ਹੈਗੀ ਹੈ ਤੇ ਇਨਸੂਲਿਨ ਨਾਲ ਲੈਂਦਾ ਹੋਏ ਆ ਸਾਰੀ ਤੀਜਾ ਤੋਂ ਅਵੇਅਰ ਕਰਕੇ ਪੁੱਛ ਕੇ ਸਾਰਾ ਫੇਰ ਉਹਨਾਂ ਦਾ ਬਲੱਡ ਲੇ ਠੀਕ ਹੈ ਕਿ ਕਿੰਨੇ ਕੇ ਡੋਨੇਟ ਕਰਕੇ ਭਾਈ ਇਹ ਹੁਣ ਤੱਕ ਚੱਲੀ ਜਾ ਰਿਹਾ ਜਾਨਕਿ 25 ਤੋਂ ਉੱਪਰ ਹਲੇ ਸ਼ੁਰੂ ਹੋਇਆ ਆ ਪਰ ਸੋ ਤਾਂ ਆਪਣਾ ਫੋਨ ਜਾਣਾ ਕਿਉਂਕਿ ਜਿੰਨਾ ਫੋਨ ਆ ਰਹੇ ਤੁਹਾਡੇ ਵਰਗੇ ਭਰਾਵਾਂ ਦਾ ਜਿੰਨਾ ਸਾਥ ਮਿਲ ਰਿਹਾ ਆ ਆਪਣੇ ਜਿੰਨੇ ਵੀਰ ਆਏ ਹੋਏ ਆ ਯਾਨੀ ਕਿ ਸਾਨੂੰ 100 ਤੋਂ ਪਲੱਸ ਦੀ ਉਮੀਦ ਹੈਗੀ ਆ ਡਾਕਟਰ ਸਾਹਿਬ ਨੌਜਵਾਨ ਅਫਸਰ ਨਹੀਂ ਬਲੱਡ ਦੇਣ ਲੱਗੇ ਕੋਈ ਖਬਰ ਆ ਤੇ ਕਿ ਸਾਨੂੰ ਵੀਕਨਸ ਹੈਗੀ ਐ ਤਾਂ ਕੋਈ ਚੱਲ ਪਾਉਂਦੀ ਭਾਈ ਵੇਖੋ ਕਈਆਂ ਦੇ ਮਨ 'ਚ ਡਰ ਹੁੰਦਾ ਪਰ ਜਿਹੜਾ ਹੈਗਾ ਇਹ ਬਲੱਡ ਦੇਣਾ ਕਈ ਬਿਮਾਰੀਆਂ ਦਾ ਖਾਤਮਾ ਕਰਨਾ ਹੈ ਜੇ ਇੱਕ ਸਰੀਰ ਤੇ ਨਵੇਂ ਸੈੱਲ ਬਣਨੇ ਤੁਹਾਡੀ ਨਿੱਕੀ ਮੋਟੀ ਖਾਂਸੀ ਬੁਖਾਰ ਨੂੰ ਲੜਨ ਦੀ ਵੈਸੇ ਹੀ ਉਹ ਜਿਹੜੀ ਹੈਗੀ ਉਹਨੂੰ ਪਾਵਰ ਮਿਲ ਜਾਂਦੀ ਹੈ ਤੇ ਬਲੱਡ ਕਿੰਨੇ ਚਿਰ ਤੱਕ ਪੂਰਾ ਹੋ ਜਾਂਦਾ ਜੀ ਕਿਹੜਾ ਦੇ ਜੀ ਪੈਸੇ ਜੀ ਦੇ ਕੇ 24 ਆਵਰ ਚ ਹੋ ਜਾਂਦਾ ਪਰ ਜਦੋਂ ਡੋਨੇਟ ਕਰਨਾ ਹੈ ਦੂਸਰੀ ਵੀ ਉਹ ਆਫਟਰ 3 ਮੰਥ ਹੀ ਹੁੰਦਾ ਨੌਜਵਾਨ ਪੀੜਦਾ ਜੀ ਤੁਹਾਨੂੰ ਪਤਾ ਸਾਰੇ ਪੰਜਾਬ ਚ 21 ਗੱਲ ਆ ਕਿ ਨਸ਼ਾ ਛੱਡ ਦੇ ਨਸ਼ਾ ਛੱਡਣ ਫਿਜ਼ੀਕਲ ਐਕਟੀਵਿਟੀ ਕਰਨ ਤੇ ਜਿਹੜਾ ਹੈਗਾ ਵਾ ਕਿਸੇ ਗਰੀਬ ਜ਼ਰੂਰਤਮੰਦ ਦੀ ਸਹਾਇਤਾ ਕਰਨ ਕਿੰਨੇ ਵੇਰ ਕੈਂਪ ਲੱਗਣਾ ਹੈ ਪਾਜੀ ਆਪਾਂ ਤੇ ਟਾਈਮ ਰੱਖਿਆ 9 ਤੋਂ 5 ਪਰ ਦੇਖੋ ਜੇ ਚੱਲਦਾ ਰਿਹਾ ਤੇ ਅਸੀਂ ਰਾਤ ਤੱਕ ਬੈਠੇ ਜੇ ਭਰਾ ਸਾਡੇ ਇੰਨੇ ਸਾਥ ਦੇਣੇ ਤੇ ਆਪਾਂ ਨੂੰ ਕੀ ਕੈਂਪ ਤੋਂ ਹੀ ਲਵੋ ਵੀ ਡੋਨਰ ਜਿਹੜਾ ਇੱਥੇ ਆ ਕੇ ਹਾਂਜੀ ਹਾਂਜੀ ਜੀ ਬਿਲਕੁਲ ਕੈਂਪ ਤੋਂ ਹੀ ਲਵੋ ਵੀ ਆਉਂਦੇ ਆ ਵੀਰ ਭਰਾ ਆਪਣੇ ਜਿਹੜੇ ਡੋਨੇਟ ਕਰਨ ਆ ਜਾਂਦੇ ਜਦੋਂ ਕਿਸੇ ਲੋੜ ਹੈ ਆਪਾਂ ਇੱਕ ਅੰਮ੍ਰਿਤ ਬਲੱਡ ਸੈਂਟਰ ਆਪਾਂ ਬਿਨਾਂ ਡੋਨਰ ਤੋਂ ਹੀ ਬਲੱਡ ਇਸ਼ੂ ਕਰ ਦਿੰਦੇ ਆ ਜੇ ਇਹਦੇ ਕੋਈ ਲੈ ਆਵੇ ਤੇ ਵੈਲੈਂਗੋਟ ਜੇ ਨਾ ਲੈ ਆਵੇ ਤੇ ਫਿਰ ਆਪਾਂ ਉਸ ਤਰ੍ਹਾਂ ਇਸ਼ੂ ਕਰ ਦਿੰਦੇ ਆ ਮੇਰਾ ਨਾਮ ਹੰਤੂ ਚਾਵਲਾ ਜੀ ਇਹ ਅਸੀਂ ਡਿਫੈਂਸ ਆਫ ਪੀਪਲ ਰਾਈਟਸ ਦੇ ਨਾਮ ਦੀ ਇੱਕ ਸੁਸਾਇਟੀ ਚਲਾਉਂਦੇ ਆ ਤੇ ਡਾਕਟਰ ਸਾਹਿਬ ਵੀ ਸਾਡੇ ਨਾਲ ਕਾਫੀ ਸਹਿਯੋਗ ਕਰਦੇ ਨੇ ਸਾਡੀ ਸੁਸਾਇਟੀ ਵੱਲੋਂ ਵੀ ਬਲੱਡ ਦੇ ਜਿਹੜੇ ਕੈਂਪਸ ਹਮੇਸ਼ਾ ਸਮੇਂ-ਸਮੇਂ 'ਤੇ ਰੋਗ ਅਰਗੇਨਾਈਜ਼ ਕੀਤੇ ਜਾਂਦੇ ਨੇ ਤੇ ਡਾਕਟਰ ਸਾਹਿਬ ਦਾ ਬਹੁਤ ਸਹਿਯੋਗ ਹੈ ਅਸੀਂ ਸਾਡੇ ਕੋਲ ਜਿਹੜੇ ਵੀ ਕੋਈ ਬਲੱਡ ਦੇ ਕੋਈ ਰਿਲੇਟਡ ਕੋਈ ਆਂਦਾ ਕੇਸ ਅਸੀਂ ਡਾਕਟਰਾਂ ਕੋਲ ਭੇਜਦੇ ਆਂ ਔਰ ਸਾਨੂੰ ਵਿਦਆਊਟ ਡੋਨਰ ਡਾਕਟਰ ਸਾਹਿਬ ਜਿਹੜਾ ਅੱਧੀ ਰਾਤੀ ਵੀ ਬਲੱਡ ਜਿਹੜਾ ਉਹ ਪ੍ਰੋਵਾਈਡ ਕਰਵਾਉਂਦੇ ਨੇ ਤੇ ਅੱਜ ਜਿਹੜਾ ਅੰਮ੍ਰਿਤ ਬਲੱਡ ਸੈਂਟਰ ਵੱਲੋਂ ਇੱਥੇ ਇਹ ਬਲੱਡ ਡੋਨਰ ਦੇ ਕੁਸ਼ਰਮਾ ਮੈਂ ਅੱਜ ਜਿੱਦਾਂ ਪੂਰਾ ਵਿਸ਼ਵ ਜਿੱਥੇ ਵਰਲਡ ਬਲੱਡ ਬੈਂਕ ਡੇ ਮਨਾ ਰਿਹਾ ਵੈ ਉੱਥੇ ਹੀ ਸਾਡੇ ਅੱਜ ਅੰਮ੍ਰਿਤਸਰ ਗੁਰੂ ਰਈ ਨਗਰੀ ਚ ਜਿਹੜੇ ਕੀ ਹਮੇਸ਼ਾ ਹੀ ਜਿੱਤੇ ਸਮਾਜ ਦੇ ਕੰਮ ਕਰਦੇ ਨੇ ਉਤੇ ਹੀ ਜਿਹਨੂੰ ਕਿਹਾ ਜਾਂਦਾ ਖੂਨਦਾਨ ਮਹਾਦਾਨ ਡਾਕਟਰ ਚੇਤਨ ਜੀ ਉਹਨਾਂ ਦੇ ਨਾਲ ਉਹਨਾਂ ਦੇ ਡਾਕਟਰ ਸਰਵਜਿੰਦਰ ਸਿੰਘ ਅਰੋੜਾ ਜੀ ਤੇ ਉਹਨਾਂ ਦੀ ਸਾਰੀ ਟੀਮ ਅੱਜ ਅੰਮ੍ਰਿਤ ਸੈਂਟਰ ਬੈਂਕ ਵੱਲੋਂ ਇਹ ਕੈਂਪ ਲਗਾਇਆ ਗਿਆ ਵੈ ਜਿੰਦੇ ਵਿੱਚ ਮੁੱਖੇ ਜਿਹੜੇ ਚੀਫ ਗੈਸਟ ਸੀ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਸ਼ਵਨੀ ਕੁਮਾਰ ਪੱਪੂ ਜੀ ਨੇ ਰੀਵਨ ਕੱਟ ਕੇ ਇਸ ਬਲੱਡ ਕੈਂਪ ਦੀ ਸ਼ੁਰੂਆਤ ਕੀਤੀ ਏ ਜਿਹੜਾ ਸਮਾਜ ਜਿਹੜਾ ਵੀ ਅੱਜ ਸਾਨੂੰ ਪਤਾ ਹੈ ਕਿ ਜਿੱਦਾਂ ਖਾਸ ਤੌਰ ਤੇ ਯੂਥ ਅੱਜ ਨਸ਼ਿਆਂ ਵੱਲ ਜਾ ਰਿਹਾ ਵੈ ਮੈਂ ਸਮਝਦਾ ਮਾਂ ਕਿ ਡਾਕਟਰ ਚੇਤਨ ਜੀ ਉਹਨਾਂ ਦੀ ਟੀਮ ਸਾਰੀ ਵਧਾਈ ਦੇ ਪਾਤਰ ਹੈ ਜਿਹੜੇ ਕਿ ਇੱਕ ਗੁਰੂ ਰੀ ਨਗਰੀ ਤੋਂ ਮੈਸੇਜ ਦੇ ਰਹੇ ਨੇ ਕਿ ਸਾਨੂੰ ਚੰਗੇ ਕੰਮਾਂ 'ਲ ਧਿਆਨ ਦੇਣਾ ਚਾਹੀਦਾ ਹੈ ਸਾਨੂੰ ਸਮਾਜ ਦੇ ਹਰ ਵਰਗ ਤੋਂ ਚੰਗੇ ਕੰਮਾਂ 'ਲ ਧਿਆਨ ਦੇਣਾ ਚਾਹੀਦਾ ਜਿੱਦਾਂ ਪ੍ਰਧਾਨ ਜੀ ਦੱਸ ਕੇ ਗਏ ਨੇ ਕਿ ਖਾਸ ਤੌਰ ਤੇ ਅੰਮ੍ਰਿਤਸਰ ਗੁਰੂ ਨਗਰੀ ਤੋਂ ਦਹੀਂ ਖਾਣਾ ਚਾਹੀਦਾ ਸਾਨੂੰ ਸਾਨੂੰ ਚੰਗੀਆਂ ਚੀਜ਼ਾਂ ਹਰੀਆਂ ਚੀਜ਼ਾਂ ਸਬਦੀਆਂ ਖਾਣੀਆਂ ਚਾਹੀਦੀਆਂ ਨਾ ਕਿ ਨਸ਼ੇ ਵਾਲ ਜਣਾ ਚਾਹੀਦਾ ਅੱਜ ਦੇ ਦਿਨ ਤੇ ਮੈਂ ਡਾਕਟਰ ਸਾਹਿਬ ਨੂੰ ਅਤੇ ਉਹਨਾਂ ਦੀ ਸਾਰੀ ਟੀਮ ਨੂੰ ਵਧਾਈ ਦੇਣਾ ਵਾਂ ਤੇ ਉਮੀਦ ਵੀ ਕਰਦਾ ਵਾਂ ਕਿ ਇਹੋ ਵੀ ਇਦਾਂ ਹੀ ਸਮਾਜ ਦੇ ਕੰਮ ਕਰਦੇ ਰਹਿਣਗੇ ਧੰਨਵਾਦ ਹਾਂਜੀ ਮੈਂ ਕੇਸ਼ਵ ਗੋਲੀ ਅੱਜ ਵਰਲਡ ਬਲੱਡ ਡੋਨਰ ਡੇ ਦੇ ਓਕੇਜਨ ਦੇ ਉੱਤੇ ਡਾਕਟਰ ਚੇਤਨ ਸ਼ਰਮਾ ਜੀ ਵੱਲੋਂ ਉਹਨਾਂ ਦੀ ਜਿਹੜੀ ਸੰਸਥਾ ਵਾ ਅੰਮ੍ਰਿਤ ਬਲੱਡ ਸੈਂਟਰ ਉਹਦੇ ਵਿੱਚ ਅੱਜ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ ਜਿਹਦੇ ਵਿੱਚ ਵਕ ਵਕ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਨੇ ਅਮਰ ਸਰ ਦੀਆਂ ਉਹਨਾਂ ਦੇ ਸਾਰੇ ਜਿਹੜੇ ਵਲੰਟੀਅਰ ਨੇ ਇੱਥੇ ਪਹੁੰਚੇ ਨੇ 100 100 ਦੇ ਕਰੀਬ ਜਿਹੜਾ ਅੱਜ ਬਲੱਡ ਵੀ ਜਿਹੜਾ ਯੂਨਿਟ ਕਲੈਕਟ ਕੀਤਾ ਗਿਆ ਔਰ ਬੜਾ ਅੱਛਾ ਉਪਰਾਲਾ ਹੈ ਡਾਕਟਰ ਚੇਤਨ ਆਲਰੇਡੀ ਇੰਡੀਪੈਂਡੈਂਟ ਸਟੂਡੈਂਟ ਫੈਡਰੇਸ਼ਨ ਹੈਲਥ ਵਿੰਗ ਪੰਜਾਬ ਦੀ ਜ਼ਿੰਮੇਵਾਰੀ ਤੇ ਕੰਮ ਕਰ ਰਹੇ ਨੇ ਔਰ ਪੂਰੇ ਪੰਜਾਬ ਤੋਂ ਉਹਨਾਂ ਦੇ ਨਾਲ ਸਟੂਡੈਂਟਸ ਵੀ ਜੁੜੇ ਹੋਏ ਨੇ ਸਾਡੇ ਰਾਜ ਸਭਾ ਮੈਂਬਰ ਸੰਤ ਬਾਬਾ ਬਲਬੀਰ ਸਿੰਘ ਦੀ ਸੀਚੇਵਾਲ ਉਹ ਵੀ ਸਾਡੀ ਜਿਹੜੀ ਸੰਸਥਾ ਉਹਨੂੰ ਹਮੇਸ਼ਾ ਸਹਿਯੋਗ ਕਰਦੇ ਰਹਿੰਦੇ ਨੇ ਔਰ ਪਹਿਲ ਦੇ ਉੱਤੇ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਵਾ ਹਮੇਸ਼ ਔਰ ਅਸੀਂ ਵਿਸ਼ਵਾਸ ਦਿਵਾਨੀਆਂ ਡਾਕਟਰ ਚੇਤਨ ਸ਼ਰਮਾ ਜੀ ਨੂੰ ਕਿ ਸਾਰੀਆਂ ਸੰਸਥਾਵਾਂ ਜਿਹੜਾ ਉਹਨਾਂ ਦੇ ਨਾਲ ਹਮੇਸ਼ਾ ਕੋਆਪਰੇਟ ਕਰਨਗੀਆਂ ਔਰ ਮੁੱਡੇ ਨਾ ਮੋਢਾ ਲਾ ਕੇ ਜਿੱਥੇ ਵੀ ਕਿਸੇ ਲੋੜਵੰਦ ਵੀਰ ਨੂੰ ਲੋੜ ਪੈਂਦੀ ਆ ਅਸੀਂ ਸਾਰੇ ਉਹਨਾਂ ਦੇ ਨਾਲ ਖੜੇ ਹਾਂ